ਕਮਾਈ ਇਹ ਰੱਬ ਨੂੰ ਉਹ ਇਹਨੇ ਹਵਾ ਚ ਖਲਾਰਿਆ ਦਾ ਸਰਕਾਰਾਂ ਨੇ ਇਹ ਜਿੰਨਾ ਦੀ ਡਿਊਟੀ ਲਾਈ ਹੈ ਪਰ ਜਿੰਨਾਂ ਨੇ ਚੁੱਕ ਕੇ ਰੱਖਿਆ ਦਾ ਹਾਂ ਹੈ ਕਿ ਬੰਦਾ ਤੁਹਾਨੂੰ ਇੰਟਰਵਿਊ ਦੇਣੀ ਹੈ ਮੈਂ ਆਪਾਂ ਰਾਜੇ ਵਰਗ ਨੂੰ ਬੁਲਾਤਾ ਸੀ ਤੇ ਬੜਾ ਬਚਾਇਆ ਬਈ ਉੱਪਰ ਦੀ ਉੱਪਰੋਂ ਖਲੋ ਕੇ ਵੀਡੀਓ ਬਣਾਈ ਹੋਵੇ ਸੰਡੇ ਦਾ ਠਾਦਾ ਤੁਹਾਨੂੰ ਤੁਨੇ ਤੁਹਾਡੇ ਨੇ ਚੱਲੇ ਕੋਣ ਆਇਆ ਹੈ ਇੱਥੇ ਫੋਟੋ ਖਿੱਚਣ ਵਾਲਾ ਉਹ ਸ਼ਰਮਾ ਹੈ ਉਹ ਉਹ ਜਨੀਬ ਨਹੀਂ ਜਾਂਦੇ ਮੈਨੂੰ ਕੋਰੇ ਯਾਰ ਆਣੇ ਉਹ ਤਾਂ ਬਾ ਡਿੱਗਣ ਵਾਲਾ ਲੱਗੰਦਾ ਮੈਨੂੰ ਵੀ ਹਾਂ ਆ ਤਾਂ ਡਿੱਗਣ ਵਾਲਾ ਕੰਮ ਆ ਰਹੀ ਆ ਭੱਲੇ ਦਿੱਤੀ ਉਹਨੇ ਹੁਣ ਮਾਰੀ ਨਹੀਂ ਹਾਂ ਹੁਣ ਦਵਾਈ ਹੈ ਤਾਂ ਭੱਜ ਠੰਮ ਠੰਮ ਕਰਕੇ ਥੱਲੇ ਮੈਨੂੰ ਲੱਗਦਾ ਉਹ ਦੇਖ ਮਸ਼ੀਨ ਇੱਥੇ ਲਟਕੀ ਹੋਈ ਰੋ ਨਹੀਂ ਭਰਾ ਸੈਂਡਰ ਤੇ ਟਿਕਾਈ ਹੈ ਬੜੀ ਮੁਸ਼ਕਲ ਹੋ ਗਈ ਹੈ ਫੋਨ ਤੇ ਕਰਦਾ

कोई नहीं कोई नहीं कोई नहीं बल्ली लगा लगाएंगे यहाँ पे खाली करेंगे उसके बाद की नाम था, था? मेरा नाम अजय कुमार सोनू ये की होया था दे? ਹੇ ਜੀ ਰਾਤ 1:30 ਵਜੇ ਦੀ ਗੱਲ ਆ ਇਹ ਸਾਡੀ ਛੱਤਾਂ ਡਿੱਗ ਪਈਆਂ ਨੇ ਸਾਰੀਆਂ ਜਿਹੜੀ ਛੱਤ ਛੱਤ ਪੇੜ ਤੇ ਨਹੀਂ ਕਿਸੇ ਨੂੰ ਲੱਗੀ ਕਿਸੇ ਨੇ ਨਹੀਂ ਉਹ ਨਹੀਂ ਲੱਗੀ ਕਿਸੇ ਨੂੰ ਮਸਾ ਮਸਾ ਜਾਨ ਬਚਾਈ ਸਾਰਿਆਂ ਨੇ ਕਿੰਨਾ ਕੀ ਨੁਕਸਾਨ ਹੋਇਆ ਇਹਦੇ ਚ ਨੁਕਸਾਨ ਚ ਸਾਰੀ ਛੱਤਾਂ ਡਿੱਗ ਗਈਆਂ ਜੀ ਮੋਟਰ ਸਕੂਟਰ ਵੀ ਕੀ ਕੀ ਨੁਕਸਾਨ ਆਇਆ ਫਿਰ ਤੁਹਾਡਾ ਹਾਂਜੀ ਸਾਡਾ ਸਾਰਾ ਸਮਾਨ ਜਿਹੜਾ ਕਿਚਨ ਦਾ ਹੋਈ ਦਾ ਸਾਰਾ ਸਕੂਟਰੀ ਵੀ ਥੱਲੇ ਆ ਸਿਲੰਡਰ ਵੀ ਥੱਲੇ ਆ ਹੋਰ ਜੋ ਖਾਂਡ ਪੀਣ ਦਾ ਸਮਾਨ ਸਭ ਥੱਲੇ ਆ ਸਰਕਾਰ ਦਾ ਜ਼ਰੂਰੀ ਸਮਾਨ ਸਭ ਮੇਰੀ ਮਸ਼ੀਨਾਂ ਵੀ ਇਹਦੇ ਵਿੱਚ ਹੋ ਗਈਆਂ ਥੱਲੇ ਤੇ ਕੰਮ ਕਾਦਾ ਕਰਦੇ ਮੇਰਾ ਟੇਲਰ ਦਾ ਕੰਮ ਜਦੋਂ ਡਿੱਗੀ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ ਹਾਂਜੀ ਆਵਾਜ਼ ਆਂਡੀ ਥੋੜੀ ਥੋੜੀ ਪਹਿਲੇ ਆਵਾਜ਼ ਆਂਡੀ ਫਿਰ ਜੱਕ ਤੁਮ ਡਿੱਗੇ ਤਾਂ ਹੀ ਫੜਾਫੜ ਜਾਨ ਬਚਾਈ ਬਾਹਰ ਜਾ ਕੇ ਪਰਿਵਾਰ ਚ ਕੋਣ ਕੋਣ ਥਟ ਸਾਡੇ ਪਰਜਾ ਪਰਿਵਾਰ ਚ ਸਾਰੇ ਨੌ ਜੀ ਹੈਗੇ ਜੀ ਬੱਚੇ ਸਮੇਤ ਵੀ ਅਸੀਂ ਗਏ ਆ ਤੇ ਬੜੀ ਮੁਸ਼ਕਲ ਬਾਅਦ ਨਾ ਮਤਲ ਨਿਕਲੇ ਆ ਇੱਕ ਕੱਚੀਆਂ ਹੀ ਕੰਦਾ ਤਾਂ ਡੀ ਜੜੀਆਂ ਹਾਂ ਹਾਂਜੀ ਕੱਚੀਆਂ ਕੰਦਾ ਹੀ ਜੀ ਤੋ ਮੀਂਹ ਕਰਨ ਜਿਹੜਾ ਪਿਆ ਵਾ ਤੇ ਬਹੁਤ ਜਾਨੀ ਮਾਲ ਨੁਕਸਾਨ ਹੋਇਆ ਸਾਡਾ 60 ਪਿੰਡ ਨਹੀਂ ਲੱਗੀ ਕਿਸੇ ਨੇ ਇਹਦਾ ਪਿਆ ਵਾ ਹਾਂਜੀ ਉਹ ਬਚਾਅ ਹੋ ਗਿਆ ਜੀ ਉਹ ਤੁਹਾਡਾ ਸਾਰਾ ਸਮਾਨ ਥੱਲੇ ਆ ਗਿਆ ਪਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਹੈਗਾ ਨਿਤਨ ਮੀਨ ਕੁਮਾਰ ਕੀ ਘਟਨਾ ਆਈ ਇੱਥੇ ਤੁਹਾਡੇ ਇੱਥੇ ਸਾਰਾ ਰਾਤ ਨੂੰ ਨਾ ਬਾਰਿਸ਼ ਕਰਕੇ ਤੇ ਸਾਡਾ ਜਿਹੜਾ ਸਾਰਾ ਲੈਂਟ ਡਿੱਗ ਪਿਆ ਆ ਛੱਤ ਡਿੱਗ ਗਈ ਸਾਰੀ ਕੱਚੀ ਛੱਤ ਹੈ ਕਿਨੇ ਤੁਹਾਡਾ ਮਕਾਨ ਘਰ ਉੱਤੇ ਹੀ ਹੈ ਤੇ ਫਿਰ ਉੱਤੇ ਕਿਸ ਤਰ੍ਹਾਂ ਜਾਂਦਾ ਤੁਸੀਂ ਇਹ ਸਾਰਾ ਤੁਹਾਡਾ ਰਸਤਾ ਸਾਰਾ ਬਲੌਗ ਹੋ ਗਿਆ ਸਾਬ ਥੱਲੇ ਆ ਥੱਲੇ ਸਕੂਟਰੀ ਆ ਗਈ ਹੈ ਮੋਟਰਸਾਈਕਲ ਆ ਗਿਆ ਇਹਨਾਂ ਦਾ ਇੱਕ ਤੇ ਉਤੋਂ ਇਥੇ ਰਸੋਈ ਹੀ ਰਸੋਈ ਜੋ ਫ੍ਰਿਜ ਮਸ਼ੀਨ ਬਿਲਕੁਲ ਟੋਟਲੀ ਸਾਰਾ ਸਾਮਾਨ ਥੱਲੇ ਡਿੱਗ ਪਿਆ ਸਾਰਾ ਨੱਪਿਆ ਦੇ ਵਿੱਚ ਇਹ ਕਾਰਨ ਕੀ ਬਰਸਾ ਮਸਾਂ ਹੀ ਬਚਾ ਦਿੱਤਾ ਬੱਚਿਆਂ ਦਾ ਸਾਰਿਆਂ ਦਾ ਕਾਰਨ ਕੀ ਬਰਸਾਤ ਦਾ ਕਰਨ ਇਹ ਬਰਸਾਤ ਕੱਚੀਆਂ ਗੰਦਾ ਇਹ ਬਰਸਾਤ ਹੀ ਕੱਚਾ ਮਕਾਨ ਹੈ